ਅਸੀਂ ਇੱਕ ਫੈਸਲਾ ਇਹ ਲਿਆ ਹੈ ਵੀ ਜਿਹੜਾ ਆਉਣ ਵਾਲਾ ਇਲੈਕਸ਼ਨ ਹੋਏਗਾ, ਜਿਹੜੇ ਚਾਰ ਸੀਟਾਂ ਤੇ, ਇਹ ਜਲੰਧਰ ਵਾਲੀ ਛੱਡ ਕੇ ਜਿਹੜੀ ਅੱਗੇ ਹੋਏਗਾ, ਉਸ ਤੇ ਜਿਹੜਾ ਹੈ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਉਤਾਰਾਂਗੇ। ਯੂਨੀਅਨ ਦਾ ਜਿਹੜਾ ਵਿਸਤਾਰ ਹੈ ਉਹ ਪਿੰਡਾਂ ਤੱਕ ਲਿਜਾਏਗਾ।
ਕਿਹੜੀ ਕਿਹੜੀ ਸੀਟ ਤੇ ਉਮੀਦਵਾਰ ਉਤਾਰੋਗੇ ਤੁਸੀਂ?
ਜਿਹੜੀ ਚਾਰ ਸੀਟਾਂ ਬਚੀਆਂ ਨੇ ਨਾ, ਜਿਹੜੀ ਚਾਰ ਸਬ ਇਲੈਕਸ਼ਨ ਹੋਣੇ ਨੇ, ਉਹਨਾਂ ਦੀ ਗੱਲ ਕੀਤੀ। ਇੱਕ ਤੇ ਹੁਣ ਜਲੰਧਰ ਹੋ ਰਿਹਾ ਨਾ, ਉਹਨੂੰ ਛੱਡ ਕੇ ਜਿਹੜੇ ਅੱਗੇ ਚਾਰ ਹੋਣੇ ਨੇ, ਜਿਹੜੇ 2 ਮਹੀਨੇ ਬਾਅਦ, 3 ਮਹੀਨੇ ਬਾਅਦ ਜਦੋਂ ਵੀ ਹੋਣਗੇ। ਉਹ ਪਹਿਲੀ ਗੱਲ ਤੇ ਸੈਂਟਰ ਜਿਹੜਾ ਹੈ ਖੇਤੀ ਤੋਂ ਉਂਝ ਹੀ ਪੈਸਾ ਨਹੀਂ ਖਰਚ ਕਰ ਰਿਹਾ। ਪਹਿਲੀ ਪੰਜ ਵਰਸ਼ੀਆ ਯੋਜਨਾ ਦੇ ਵਿੱਚ 14% ਬਜਟ ਸੀ ਖੇਤੀ ਦੇ, ਤੇ ਹੁਣ 2% ਵੀ ਨਹੀਂ ਹੈ। ਤੇ ਫਿਰ ਜਿਹੜਾ ਪੰਜਾਬ ਦੀ ਗੱਲ ਆ ਗਈ, ਜਿਹੜਾ ਉਹਨਾਂ ਨੇ ਪੈਸਾ ਖਰਚ ਕਰਨਾ ਹੁੰਦਾ ਹੈ, ਉਹ ਨਹੀਂ ਦਿੰਦੇ। ਪੰਜਾਬ ਦੇ ਜਿਹੜੀ ਸਾਡੀ ਟੀਮ ਹੈ, ਜਿਹੜੇ ਸਾਡੇ ਅਹੁਦੇਦਾਰ ਹੈ, ਉਹ ਸਾਰੇ ਅੱਜ ਇੱਥੇ ਹਾਜ਼ਰ ਨੇ। ਤੇ ਇਸ ਮੀਟਿੰਗ ਦੇ ਵਿੱਚ ਇੱਕ ਤੇ ਸਾਰਿਆਂ ਦੀ ਹੈ ਜਿਹੜੀ ਹੈ ਉਹ ਡਿਊਟੀਆਂ ਲਾਈ ਹੈ ਵੀ ਹੋਰ ਅੱਗੇ ਜਿਹੜੀ ਹੈ ਟੀਮ ਨੂੰ ਵਧਾਓ, ਤੇ ਜ਼ਿੰਮੇਵਾਰੀਆਂ ਲਾਈਆਂ ਨੇ ਕਿਹੜੇ ਏਰੀਏ 'ਚ ਕਿਹੜੀ ਟੀਮ ਅਹੁਦੇਦਾਰ ਕੰਮ ਕਰੇਗਾ, ਉਹ ਅੱਜ ਡਿਊਟੀਆਂ ਲਾਈਆਂ ਨੇ। ਤੇ ਇਸ ਜਿਹੜੀ ਯੂਨੀਅਨ ਹੈ ਇਹਨੂੰ ਅੱਗੇ ਵਧਾਉਣ ਦਾ ਜਿਹੜਾ ਹੈ ਉਹ ਯਤਨ ਹੈ। ਤੇ ਇੱਕ ਫੈਸਲਾ ਇਹ ਲਿਆ ਹੈ ਵੀ ਜਿਹੜਾ ਆਉਣ ਵਾਲਾ ਇਲੈਕਸ਼ਨ ਹੋਏਗਾ, ਜਿਹੜੇ ਚਾਰ ਸੀਟਾਂ ਤੇ, ਇਹ ਜਲੰਧਰ ਵਾਲੀ ਛੱਡ ਕੇ ਜਿਹੜੀ ਅੱਗੇ ਹੋਏਗਾ, ਉਸ ਤੇ ਜਿਹੜਾ ਹੈ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਉਤਾਰਾਂਗੇ। ਤੇ ਬਾਕੀ ਜਿਹੜਾ ਹੈ ਸਾਰਿਆਂ ਡਿਊਟੀਆਂ ਲਾਈਆਂ ਨੇ ਕਿ ਵੀ ਯੂਨੀਅਨ ਦਾ ਜਿਹੜਾ ਵਿਸਤਾਰ ਹੈ ਉਹ ਪਿੰਡਾਂ ਤੱਕ ਲਿਜਾਏ।
ਕਿਹੜੀ ਕਿਹੜੀ ਸੀਟ ਤੇ ਉਮੀਦਵਾਰ ਉਤਾਰੋਗੇ ਤੁਸੀਂ?
ਜਿਹੜੀ ਚਾਰ ਸੀਟਾਂ ਬਚੀਆਂ ਨੇ ਨਾ, ਜਿਹੜੀ ਚਾਰ ਸਬ ਇਲੈਕਸ਼ਨ ਹੋਣੇ ਨੇ, ਉਹਨਾਂ ਦੀ ਗੱਲ ਕੀਤੀ। ਇੱਕ ਤੇ ਹੁਣ ਜਲੰਧਰ ਹੋ ਰਿਹਾ ਨਾ, ਉਹਨੂੰ ਛੱਡ ਕੇ ਜਿਹੜੇ ਅੱਗੇ ਚਾਰ ਹੋਣੇ ਨੇ, ਜਿਹੜੇ 2 ਮਹੀਨੇ ਬਾਅਦ, 3 ਮਹੀਨੇ ਬਾਅਦ ਜਦੋਂ ਵੀ ਹੋਣਗੇ। ਉਹ
ਗੱਲ ਕੀਤੀ ਜਾਵੇ ਜਿਹੜੇ ਲੁਧਿਆਣੇ ਟੋਲ ਪਲਾਜ਼ੇ ਤੇ ਬੈਠੇ ਨੇ, ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਹੋਰ ਵੀ ਕਿਤੇ ਪ੍ਰਦਰਸ਼ਨ ਕਰਨਗੇ ਜਾਂ ਉੱਥੇ ਹੀ ਰਹੇਗਾ?
ਦੇਖੋ, ਇਹ ਤੇ ਜਿਹੜੀਆਂ ਨੇ ਟਾਈਮ ਟਾਈਮ ਦੀਆਂ ਮੰਗਾਂ ਨੇ ਤੇ ਹਰ ਇਲਾਕੇ ਦੀਆਂ ਵੱਖਰੀਆਂ ਵੱਖਰੀਆਂ ਮੰਗਾਂ। ਇਹਨਾਂ ਵਾਸਤੇ ਜਿਹੜੀ ਆ ਆਪੋ ਆਪਣੀਆਂ ਯੂਨੀਅਨ ਸੰਘਰਸ਼ ਕਰਦੀਆਂ ਰਹਿੰਦੀਆਂ ਨੇ। ਜਿਹੜੇ ਬੈਠੇ ਨੇ ਉਹਨਾਂ ਦਾ ਸਵਾਗਤ ਹੈ, ਚੰਗਾ ਹੈ, ਪਰ ਜਿਹੜਾ ਹੈ ਉਹ ਜਿਵੇਂ ਮਤਲਬ ਲੋੜ ਪਏਗੀ, ਉਹ ਜਿੱਥੇ ਵੀ ਲੋੜ ਪਏਗੀ ਉੱਥੇ ਸਾਡਾ
ਅੱਗੇ ਐਸਜੀਪੀਸੀ ਇਲੈਕਸ਼ਨ ਵੀ ਆ ਰਹੀ ਹੈ, ਉਹ 'ਚ ਵੀ ਪਾਰਟਿਸਿਪੇਟ ਕਰੋਗੇ ਜੀ?
ਉਹਦੇ ਬਾਰੇ ਅਜੇ ਪਾਸ ਨਹੀਂ ਕੀਤਾ, ਅਜੇ ਮਤਾ ਪਾਸ ਨਹੀਂ ਕੀਤਾ।
ਅੱਛਾ ਜੀ।
ਜਦੋਂ ਨੇੜੇ ਆਏਗੀ ਤਾਂ ਆਪਾਂ ਕਰ ਲਿਆ।
ਜਿਹੜਾ ਹੁਣ ਪ੍ਰਧਾਨ ਮੰਤਰੀ ਬਣਿਆ ਜੀ ਮੋਦੀ, ਉਹ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ?
ਪਹਿਲਾਂ ਵੀ ਡੰਡੇ ਖਾਧੇ ਨੇ, ਹੋਰ ਡੰਡੇ ਖਾਵਾਂਗੇ, ਹੋਰ ਕੀ ਫੀਲ ਕਰਨਾ ਸੀ?
ਪ੍ਰਧਾਨ ਮੰਤਰੀ ਨੇ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਨੇ ਕੁਝ, ਉਹਦੇ ਬਾਰੇ?
ਭਾਜੀ 17 ਰੁਪਏ, 17 ਰੁਪਏ ਰੋਜ਼ ਦੇ ਦਿੱਤੇ ਨੇ। ਹੋਟਲ ਤੇ ਚਾਹ ਦਾ ਕੱਪ ਕੋਈ 30 ਰੁਪਏ ਦਾ ਆਉਂਦਾ ਹੈ। ਉਹਨੇ 17 ਰੁਪਏ ਰੋਜ਼ ਦੇ ਹਿਸਾਬ ਨਾਲ ਸਾਨੂੰ ਦਿੱਤੇ ਨੇ। ਇਹ ਸਾਡੀ ਮਤਲਬ ਇੱਕ ਜਲੇ ਤੇ ਨੂਣ ਛਿੜਕਣ ਵਾਲੀ ਗੱਲ ਹੈ।
2000 ਰੁਪਏ ਕੀ ਸਾਡਾ ਪਰਿਵਾਰ ਚੱਲ ਜਾਏਗਾ? 2000 ਰੁਪਏ ਚ ਕੀ ਹੁੰਦਾ ਹੈ 2000?
ਤੇ ਤੁਸੀਂ ਉਹਨੂੰ ਕੀ ਯੋਜਨਾ ਬਣਾਈ ਹੈ, ਵਾਪਸ ਕਰਨਗੇ ਜਾਂ ਕਿੱਦਾਂ ਫਿਰ?
ਨਹੀਂ, ਵਾਪਸ ਤੇ ਅਸੀਂ ਨਹੀਂ ਕਰਦੇ, ਵਾਪਸ ਸਾਡੇ ਕਿਹਾ ਕਿਹੜਾ ਕਿਸਾਨਾਂ ਨੇ ਕਰ ਦੇਣਾ, ਪਰ ਇਹ ਪਹਿਲਾਂ ਭੁੱਖ ਦਿਓ ਫਿਰ ਭੀਖ ਦਿਓ, ਉਸ ਨੀਤੀ ਤੇ ਕੰਮ ਕਰ ਰਹੇ ਨੇ। ਤੇ ਜਿਹੜੇ ਰੇਟ ਵਧਾਏ ਨੇ ਇਸ ਵਾਰੀ, ਉਹ ਰੇਟ ਵੀ ਜਿਹੜਾ ਹੈ ਬਹੁਤ ਮਾਮੂਲੀ ਹੈ, ਮਹਿੰਗਾਈ ਦੇ ਹਿਸਾਬ ਨਾਲ ਨਹੀਂ ਹੈ। ਸਾਡੀ ਉਹਨਾਂ ਤੇ ਇਹ ਮੰਗ ਹੈ ਕਿ ਵੀ ਕਿਸਾਨ ਦੇ ਜਿਹੜੇ ਰੇਟ ਹੈ ਉਹਨਾਂ ਨੂੰ ਮੁੱਲ ਸੂਚਕਾਂਕ ਦੇ ਨਾਲ ਜੋੜਤਾ ਜਾਏ। ਜਿੰਨੀ ਮਹਿੰਗਾਈ ਵਧੇ ਉਨਾ ਹੀ ਸਾਡਾ ਰੇਟ ਵਧੇ। ਹਰ ਵਾਰ ਰੇਟ ਵਧਾਉਣ ਦੀ ਲੋੜ ਨਹੀਂ ਹੈ। ਹਰ ਵਾਰ ਸਰਕਾਰ ਰੇਟ ਘੱਟ ਵਧਾਉਂਦੀ ਹੈ ਤੇ ਫਿਰ ਆਪਣੀ ਪਿੱਠ ਥਪਥਪਾਉਂਦੀ ਹੈ। ਘੱਟ ਦਾ ਮਤਲਬ ਇਹ ਹੈ ਕਿ ਵੀ ਜਿਵੇਂ 5.5% ਦੇ ਕਰੀਬ ਰੇਟ ਵਧੇ ਨੇ ਇਸ ਵਾਰੀ, ਤੇ ਜਿਹੜੀ ਬਾਜ਼ਾਰ ਦੀ ਮਹਿੰਗਾਈ ਹੈ ਉਹ ਕਰੀਬ ਕਰੀਬ 7-8% ਵਧਦੀ ਹੈ ਹਰ ਸਾਲ। ਤੇ ਇਹਦਾ ਮਤਲਬ ਇਹ ਹੁੰਦਾ ਹੈ ਕਿ ਵੀ ਜੇ ਪਿਛਲੇ ਵਾਰੀ ਸਾਲ ਸਾਡਾ ਕੁਇੰਟਲ ਜਿਹੜੀ ਜਿੰਨਾ ਮਾਲ ਆਉਂਦਾ ਸੀ, ਇਸ ਵਾਰੀ ਇੱਕ ਕੁਇੰਟਲ 2 ਕਿਲੋ 2.5 ਕਿਲੋ ਸਾਨੂੰ ਦੇਣੀ ਪਏਗੀ, ਤਾਂ ਉਨਾ ਹੀ ਸਮਾਨ ਬਾਜ਼ਾਰ ਚੋਂ ਆਏਗਾ। ਉਦਾਹਰਨ ਸਾਡੇ ਸਾਹਮਣੇ ਜਿਹੜੇ ਫਾਰਮੂਲੇ ਨਾਲ ਸਰਕਾਰ ਚੱਲ ਰਹੀ ਹੈ, 1967 ਦੇ ਵਿੱਚ ਪਹਿਲਾ ਰੇਟ ਤੈਅ ਹੋਇਆ ਤੇ ਉਸ ਟਾਈਮ ਅਸੀਂ ਕੁਇੰਟਲ ਕਣਕ ਵੇਚ ਕੇ 1600 ਇੱਟ ਖਰੀਦਦੇ ਸੀ, ਅੱਜ ਕੁਇੰਟਲ ਕਣਕ ਵੇਚ ਕੇ 300 ਇੱਟ ਖਰੀਦਦੇ। ਜਾਂ ਉਦਾਹਰਨ ਮੰਨੀਏ, 1967 ਤੋਂ ਲੈ ਕੇ ਅੱਜ ਤੱਕ ਕਰਮਚਾਰੀ ਦੀ ਤਨਖਾਹ 400 ਗੁਣਾ ਵੱਧ ਗਈ ਹੈ ਤੇ ਸਾਡੇ ਜਿਹੜੇ ਰੇਟ ਨੇ ਉਹ ਕਰੀਬ 31 ਗੁਣਾ ਵਧੇ ਨੇ। ਤੇ ਜੇ ਸਾਨੂੰ ਵੀ ਮਹਿੰਗਾਈ ਦੇ ਹਿਸਾਬ ਨਾਲ ਜੋੜਿਆ ਹੁੰਦਾ, ਮੁੱਲ ਸੂਚਕਾਂਕ ਦੇ ਨਾਲ ਜੋੜਿਆ ਹੁੰਦਾ, ਤੇ ਸਾਡੇ ਰੇਟ ਵੀ ਬਾਜ਼ਾਰ ਦੇ ਬਰਾਬਰ ਜਾਂਦੇ।
ਗੱਲ ਕੀਤੀ, ਉਮੀਦਵਾਰ ਕਦੋਂ ਤੱਕ ਘੋਸ਼ਿਤ ਕਰੋਗੇ ਤੁਸੀਂ?
ਇਹ ਤੇ ਜੇ ਇਲੈਕਸ਼ਨ ਡਿਕਲੇਅਰ ਨਹੀਂ ਹੋਇਆ, ਜੇ ਇਲੈਕਸ਼ਨ ਡਿਕਲੇਅਰ
ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਰੇ ਕੀ ਕਹੋਗੇ, ਉਹਦੀ ਪਰਫਾਰਮੈਂਸ ਬਾਰੇ?
ਦੇਖੋ, ਭਗਵੰਤ ਮਾਨ ਸਰਕਾਰ ਬਾਰੇ ਕੀ ਕਹੀਏ, ਕਿਸਾਨ ਤੇ ਪਿਛਲੀ ਸਰਕਾਰਾਂ 'ਚ ਵੀ ਤੰਗ ਰਹੇ ਨੇ, ਇਸ ਸਰਕਾਰ 'ਚ ਵੀ ਤੰਗ ਆ। ਤੇ ਬਾਕੀ ਜਿਹੜਾ ਜ਼ਮੀਨੀ ਲੈਵਲ ਤੇ ਕੰਮ ਕਿਸਾਨਾਂ ਵਾਸਤੇ, ਜਨਤਾ ਵਾਸਤੇ ਹੋਣਾ ਚਾਹੀਦਾ ਹੈ, ਉਹ ਨਹੀਂ ਹੋ ਰਿਹਾ। ਤੇ ਬਾਕੀ ਪੰਜਾਬ ਸਰਕਾਰ ਦੀ ਇੰਨੀ ਕੁ ਮਜਬੂਰੀ ਵੀ ਹੋ ਸਕਦੀ ਹੈ ਕਿ ਪੰਜਾਬ ਸਰਕਾਰ ਕੋਲ ਜਿਹੜਾ ਬਜਟ ਹੈ ਉਹ ਘੱਟ ਹੈ ਤੇ ਸੈਂਟਰ ਸਰਕਾਰ ਜਿਹੜੀ ਹੈ ਪੰਜਾਬ ਦੀ ਹੈਲਪ ਨਹੀਂ ਕਰਦੀ, ਕਿਉਂਕਿ ਇੱਥੇ ਐਂਟੀ ਸਰਕਾਰ ਹੁੰਦੀ ਹੈ। ਪਿਛਲੇ ਵਾਰੀ ਵੀ ਇੱਥੇ ਹੋਰ ਸਰਕਾਰ ਸੀ, ਸੈਂਟਰ 'ਚ ਹੋਰ ਸਰਕਾਰ ਸੀ, ਇੱਥੇ ਵੀ ਹੁਣ ਹੋਰ ਸਰਕਾਰ ਹੈ ਤੇ ਸੈਂਟਰ 'ਚ ਹੋਰ ਸਰਕਾਰ ਹੈ। ਤੇ ਉਹ ਸੈਂਟਰ ਨੇ ਜਿਹੜਾ ਬਜਟ ਦੇਣਾ ਹੁੰਦਾ ਹੈ, ਸੈਂਟਰ ਨੇ ਜਿਹੜਾ ਪੈਸਾ ਦੇਣਾ ਹੁੰਦਾ ਹੈ, ਪਹਿਲੀ ਗੱਲ ਤੇ ਸੈਂਟਰ ਜਿਹੜਾ ਖੇਤੀ ਤੋਂ ਉਂਝ ਹੀ ਪੈਸਾ ਨਹੀਂ ਖਰਚ ਕਰ ਰਿਹਾ। ਪਹਿਲੀ ਪੰਜ ਵਰਸ਼ੀਆ ਯੋਜਨਾ ਦੇ ਵਿੱਚ 14% ਬਜਟ ਸੀ ਖੇਤੀ ਦੇ ਤੇ ਹੁਣ 2% ਵੀ ਨਹੀਂ ਹੈ। ਤੇ ਫਿਰ ਜਿਹੜਾ ਪੰਜਾਬ ਦੀ ਗੱਲ ਆ ਗਈ, ਜਿਹੜਾ ਉਹਨਾਂ ਨੇ ਪੈਸਾ ਖਰਚ ਕਰਨਾ ਹੁੰਦਾ ਹੈ ਉਹ ਨਹੀਂ ਦਿੰਦੇ।
ਇੱਕ ਜਿਹੜਾ ਸ਼ੰਭੂ ਤੇ ਹੈਗਾ ਜੀ, ਉਹਦੇ ਬਾਰੇ ਕੀ ਕਹੋਗੇ?
ਜੀ,
ਜਿਹੜੇ ਕਿਸਾਨਾਂ ਨੇ ਬਲੌਕ ਕੀਤਾ ਹੋਇਆ ਹੈਗਾ ਜੀ, ਹੋਰ ਕੀਤਾ ਹੋਇਆ, ਉਹਦੇ ਬਾਰੇ?
ਦੇਖੋ, ਉਹਦੇ ਬਾਰੇ ਅਸੀਂ ਸਰਕਾਰ ਨੂੰ ਕਹਾਂਗੇ, ਸਰਕਾਰ ਨੂੰ ਇਹ ਕਹਾਂਗੇ ਵੀ ਜਦੋਂ ਉਹ ਹੁਣ ਦਿੱਲੀ ਜਾ ਹੀ ਨਹੀਂ ਰਹੇ ਹੁਣ ਤੇ ਉਹਨਾਂ ਨੇ ਤਾਂ ਟਾਈਮ ਨਹੀਂ ਦਿੱਤਾ ਵੀ ਇੰਨੀ ਦੇਰ ਤਰੀਕ ਨੂੰ ਦਿੱਲੀ ਜਾ ਕੇ, ਤੇ ਸਰਕਾਰ ਕਿਉਂ ਰਸਤਾ ਰੋਕ ਕੇ ਬੈਠੀ ਹੈ? ਸਰਕਾਰ ਨੂੰ ਕਰਨਾ ਚਾਹੀਦਾ ਵੀ ਇੱਕ ਸੜਕ ਖੋਲ੍ਹ ਦੇਣ, ਇੱਕ ਸੜਕ ਤੇ ਬੈਠੇ ਰਹਿਣ, ਉਹਨਾਂ ਨਾਲ ਗੱਲਬਾਤ ਕਰ ਲੇ, ਗੱਲਬਾਤ ਕਰਕੇ ਇੱਕ ਸੜਕ ਤੇ ਬੈਠੇ ਰਹਿਣ, ਇੱਕ ਸੜਕ ਸਰਕਾਰ ਖੋਲ੍ਹ ਦੇ, ਕਿਉਂਕਿ ਲੋਕ ਬੜੇ ਦੁਖੀ ਹੋ ਰਹੇ ਨੇ, ਖਾਸ ਤੌਰ ਤੇ ਜਿਹੜੇ ਲੋਕਲ ਲੋਕ ਨੇ ਉਹ ਬੜੇ ਦੁਖੀ ਹੋ ਰਹੇ ਨੇ। ਤੇ ਸਰਕਾਰ ਨੂੰ ਤਾਂ ਕੀ ਕਹੀਏ, ਅਜੇ ਦਿੱਲੀ ਬੰਦ ਕਰੇ ਬੈਠੇ ਨੇ। ਦਿੱਲੀ ਦੇ ਸੜਕ ਤੇ ਇੱਕ ਗੱਡੀ ਨਿਕਲਣ ਦੀ ਜਗ੍ਹਾ ਬਣਾਈ ਹੋਈ ਹੈ, ਉੱਥੇ ਹੀ ਪੂਰਾ ਖੋਲ੍ਹ ਦੇਣਾ ਚਾਹੀਦਾ ਹੈ। ਕਿ ਇਹ ਸਰਕਾਰ ਦੀ ਨਲਾਇਕੀ ਹੈ। ਹਾਂ, ਜੇ ਉਹ ਜਾਣਗੇ ਤੇ ਦੱਸ ਕੇ ਹੀ ਜਾਣਗੇ ਨਾ, ਉੱਡ ਕੇ ਤਾਂ ਜਾਂਦੇ ਨਹੀਂ, ਤੇ ਦੱਸ ਕੇ ਹੀ ਜਾਣਗੇ ਨਾ। ਜੇ ਦੱਸ ਕੇ ਜਾਣਗੇ ਫਿਰ ਲਾ ਦੇਣ ਬੈਰੀਕੇਡ ਜੇ ਲਾਉਣਾ।
ਠੀਕ ਹੈ।
ਸਰਦਾਰ ਜੀ, 22 ਮਈ ਇਲੈਕਸ਼ਨਾਂ ਨੇ ਕਿਹਨਾਂ ਕਿਹਨਾਂ ਵੱਲੋਂ ਲੜੀਆਂ ਜਾਣਗੀਆਂ, ਕਿਹੜੇ ਕਿਹੜੇ ਜਥੇਬੰਦੀਆਂ ਵੱਲੋਂ?
ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਲੜਾਂਗੇ ਤੇ ਪੂਰੇ ਹਰਿਆਣਾ 'ਚ ਵੀ ਲੜਾਂਗੇ ਤੇ ਇੱਥੇ ਜਿਹੜੇ ਸਬ ਇਲੈਕਸ਼ਨ ਨੇ ਉਹਨਾਂ ਨੂੰ।
ਠੀਕ।